ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਦੇ ਵੱਡੇ ਆਗੂ ਦੀ ਫਿਰ ਦੁਬਾਰਾ Congress ਵਿੱਚ ਵਾਪਸੀ ਹੋ ਗਈ ਹੈ। ਗੱਲਬਾਤ ਹੋ ਗਈ ਹੈ ਰਾਹੁਲ ਗਾਂਧੀ ਦੇ ਨਾਲ, ਦੂਸਰੇ ਪਾਸੇ ਪਾਰਟੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਦੇ ਨਾਲ। ਅੱਜ ਵੱਡਾ ਬਲ ਮਿਲਿਆ ਹੈ Congress ਪਾਰਟੀ ਨੂੰ। Congress ਪਾਰਟੀ ਦੇ ਚਿਹਰਿਆਂ ਤੇ ਅੱਜ ਖੁਸ਼ੀ ਵੇਖੀ ਜਾ ਸਕਦੀ ਹੈ, ਕਿਉਂਕਿ ਉਹਨਾਂ ਦੇ ਨਾਲ ਇੱਕ ਵਾਰ ਫਿਰ Congress ਦਾ ਸਿਆਸੀ ਕੋਰੀਡੋਰ ਹਰਾ ਭਰਾ ਹੋ ਗਿਆ ਹੈ, ਕਿਉਂਕਿ ਉਹ ਛੋਟੇ ਆਗੂ ਨਹੀਂ, ਉਹ ਬੜੇ ਵੱਡੇ ਆਗੂ ਨੇ। ਕੱਲਾ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਉਹਨਾਂ ਦਾ ਸਿੱਕਾ ਚੱਲਦਾ ਹੈ। ਅੱਜ ਤੋਂ ਲਗਭਗ 4 ਸਾਲ ਪਹਿਲਾਂ ਉਹਨਾਂ ਨੇ Congress ਪਾਰਟੀ ਦੀ ਹਾਈ ਕਮਾਂਡ ਨੂੰ ਅਲਵਿਦਾ ਕਹਿ ਦਿੱਤਾ ਸੀ। ਕਹਿੰਦੇ ਕਿ ਮੈਂ ਤੁਹਾਡੇ ਨਾਲ ਮਿਲ ਕੇ ਕੰਮ ਨਹੀਂ ਕਰਾਂਗਾ, ਕਿ ਤੁਹਾਡੀਆਂ ਗਤੀਵਿਧੀਆਂ ਸਹੀ ਨਹੀਂ। ਇਧਰ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੀ Congress ਪਾਰਟੀ। Congress ਪਾਰਟੀ ਨੂੰ ਇੱਕ ਵੀ ਸੀਟ ਨਹੀਂ ਮਿਲੀ। ਇਹ ਤੀਜੀ ਵਾਰ ਹੋ ਚੁੱਕਿਆ ਹੈ। ਪਾਰੀ ਜ਼ੀਰੋ ਤੇ ਸਿਮਟ ਜਾਂਦੀ ਹੈ Congress ਪਾਰਟੀ ਦੀ। ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਮੱਲਿਕਾ ਅਰਜੁਨ ਖੜਗੇ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ 2027 ਦੇ ਵਿੱਚ ਹਰ ਤਰ੍ਹਾਂ ਦਾ ਤਾਮ ਝਾਮ ਕਰਕੇ ਰਾਹੁਲ ਗਾਂਧੀ ਜਿਹੜੀ ਸਰਕਾਰ ਬਣਾਉਣਾ ਚਾਹੁੰਦੇ ਨੇ Congress ਪਾਰਟੀ ਦੀ। ਆਮ ਆਦਮੀ ਪਾਰਟੀ ਵਾਸਤੇ ਸਿਰ ਦਰਦ ਜੇ ਪਾਰਟੀ ਬਣ ਗਈ ਹੈ, ਉਹ Congress ਹੈ, ਕਿਉਂਕਿ ਲਗਭਗ ਸੱਤ ਜਿਹੜੇ ਸਾਂਸਦ ਨੇ ਉਹ Congress ਪਾਰਟੀ ਦੇ ਜਿੱਤੇ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਵੱਡਾ ਬਲ ਮਿਲਿਆ ਹੈ, ਵੱਡਾ ਜਿਹੜਾ ਹੌਸਲਾ ਹੋਇਆ ਹੈ Congress ਪਾਰਟੀ ਦੀ ਹਾਈ ਕਮਾਂਡ ਨੂੰ। ਜਿਹੜੀ ਸੂਤਰਾਂ ਦੇ ਹਵਾਲੇ ਤੋਂ ਹੁਣੇ ਹੀ ਖਬਰ ਆ ਰਹੀ ਹੈ ਕਿ Congress ਪਾਰਟੀ ਦੇ ਜਿਹੜੇ ਵੱਡੇ ਆਗੂ ਨੇ ਵਾਪਸੀ ਕੀਤੀ ਹੈ, ਅੱਜ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੇ ਦੁਆਰਾ। ਯਾਨੀ ਕਿ ਉਹਨਾਂ ਦੀ ਸਿੱਧੀ ਗੱਲਬਾਤ Congress ਪਾਰਟੀ ਦੀ ਹਾਈ ਕਮਾਨ ਦੇ ਨਾਲ ਹੈ, ਕੋਈ ਵਿਚੋਲੀਆ ਨਹੀਂ। ਦੇਸ਼ ਦੇ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ, ਉਹਨਾਂ ਦੇ ਸੁਪੁੱਤਰ ਜਿਹੜੇ ਨੇ ਅਭਿਜੀਤ ਮੁਖਰਜੀ, ਉਹਨਾਂ ਵੱਲੋਂ ਅੱਜ Congress ਵਿੱਚ ਘਰ ਵਾਪਸੀ ਕਰ ਲਈ ਗਈ ਹੈ। ਉਹ ਅੱਜ ਤੋਂ ਲਗਭਗ 4 ਸਾਲ ਪਹਿਲਾਂ TMC, Trinamool Congress ਦੇ ਵਿੱਚ ਚਲੇ ਗਏ ਸੀ, ਜਿਹੜੀ ਵੈਸਟ ਬੰਗਾਲ ਦੇ ਵਿੱਚ ਹੈ। ਪ੍ਰਣਬ ਮੁਖਰਜੀ ਐਜ਼ ਏ ਦੇਸ਼ ਦੇ ਰਾਸ਼ਟਰਪਤੀ ਰਹਿ ਚੁੱਕੇ ਨੇ। ਉਹਨਾਂ ਦੇ ਲੜਕੇ ਅਭਿਜੀਤ ਮੁਖਰਜੀ ਦਾ ਕੋਈ ਲੜਾਈ ਝਗੜਾ ਹੋ ਗਿਆ ਸੀ Congress ਪਾਰਟੀ ਦੀ ਹਾਈ ਕਮਾਂਡ, ਇਸ ਲਈ ਉਹਨਾਂ ਨੇ Congress ਛੱਡ ਦਿੱਤੀ ਸੀ। ਅੱਜ ਉਹਨਾਂ ਨੇ ਫਿਰ ਦੁਬਾਰਾ ਘਰ ਵਾਪਸੀ ਕਰ ਲਈ ਹੈ। ਰਾਹੁਲ ਗਾਂਧੀ ਨੇ ਸਪਸ਼ਟ ਕੀਤਾ ਹੈ ਕਿ ਅਭਿਜੀਤ ਮੁਖਰਜੀ ਦੇ Congress ਦੇ ਵਿੱਚ ਆਉਣ ਨਾਲ ਕੱਲਾ ਵੈਸਟ ਬੰਗਾਲ ਦੇ ਵਿੱਚ ਨਹੀਂ, ਭਾਰਤ ਦੇ ਹਰ ਸੂਬੇ ਵਿੱਚ Congress ਪਾਰਟੀ ਨੂੰ ਵੱਡਾ ਬਲ ਮਿਲੇਗਾ, ਕਿਉਂਕਿ ਉਹਨਾਂ ਦੀ ਤੂਤੀ ਬੋਲਦੀ ਹੈ।